ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਬਣਾਉਣ ਲੱਗੇ ਹਾਂ ਜੀ ਅੱਜ ਤਰਬੂਜ ਦਾ ਜੂਸ, ਬਹੁਤ ਹੀ ਸੌਖੇ ਤਰੀਕੇ ਨਾਲ, ਬਹੁਤ ਹੀ ਵਧੀਆ ਜੀ। ਗਰਮੀਆਂ ਵਿੱਚ ਆਪਾਂ ਨੂੰ ਇਸ ਦੀ ਲੋੜ ਪੈਂਦੀ ਰਹਿੰਦੀ ਹੈ ਜੀ। ਤੇ ਜੇ ਤੁਸੀਂ ਨਵੇਂ ਆਏ ਹੋ ਮੇਰੇ ਚੈਨਲ ਤੇ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਤੇ ਆਪਾਂ ਲੱਗੇ ਹਾਂ ਜੀ ਬਣਾਉਣ। ਤੇ ਲਓ ਜੀ, ਆਪਾਂ ਇਹਨੂੰ ਇਸ ਤਰੀਕੇ ਨਾਲ ਐ ਕੱਟ ਲੈਂਦੇ ਵਿਚਾਲਿਓਂ। ਤੇ ਲਓ ਜੀ, ਆਪਾਂ ਇਹਨੂੰ ਇਸ ਤਰੀਕੇ ਨਾਲ ਕੱਟ ਲੈਂਦੇ ਆ। ਆਪਾਂ ਇਹਨੂੰ ਇਸ ਤਰੀਕੇ ਨਾਲ ਇਹਦੀਆਂ ਛੋਟੀਆਂ ਛੋਟੀਆਂ ਫਾੜੀਆਂ ਕੱਟ ਲੈਂਦੇ ਆ ਜੀ। ਇਹਦਾ ਆਪਾਂ ਬੋਲ ਵਾਲਾ ਹਿੱਸਾ, ਰੈੱਡ ਵਾਲਾ ਹਿੱਸਾ ਆਪਾਂ ਇਹ ਉਹ ਕਰ ਲੈਂਦੇ ਆ, ਕੱਢ ਲੈਂਦੇ ਆ ਜੀ। ਆਪਾਂ ਇਹਦੇ ਵਿੱਚ ਇਹ ਫਾੜੀਆਂ ਪਾ ਲਈਆਂ। ਆਪਾਂ ਇਹਦੇ ਵਿੱਚ ਤਰਬੂਜ ਕੱਟੀਆਂ ਹੋਈਆਂ ਫਾੜੀਆਂ ਇਹਦੇ ਵਿੱਚ ਪਾ ਲਈਆਂ ਜੀ। ਆਪਾਂ ਵਿੱਚ ਇਹਦੇ ਥੋੜ੍ਹਾ ਜਿਹਾ ਪਾਣੀ ਪਾ ਲਿਆ ਜੀ, ਗਲਾਸ ਪਾਣੀ ਦਾ ਪਾ ਲਿਆ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾ ਲਿਆ ਕਾਲਾ ਕਾਲਾ ਨੂਣ ਪਾ ਲਿਆ ਜੀ ਥੋੜ੍ਹਾ ਜਿਹਾ। ਤੇ ਆਪਾਂ ਇਹਦੇ ਵਿੱਚ ਚੀਨੀ ਪਾ ਲਈ ਜੀ। ਤੇ ਲਓ ਜੀ, ਆਪਾਂ ਇਹਦੇ ਵਿੱਚ ਚੀਨੀ ਵੀ ਪਾਤੀ। ਤੇ ਲਓ ਜੀ, ਆਪਾਂ ਨਿੰਬੂ ਲੈ ਲਏ ਜੀ, ਆਪਾਂ ਨਿੰਬੂ ਵੀ ਇਹਦੇ ਵਿੱਚ ਪਾਵਾਂਗੇ। ਚਲ ਬਸ। ਤੇ ਲਓ ਜੀ, ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪੁਦੀਨਾ ਵੀ ਪਾਉਣੇ ਆ ਜੀ। ਪੁਦੀਨਾ ਠੰਡਾ ਹੁੰਦਾ ਜੀ, ਗਰਮੀਆਂ ਵਿੱਚ ਬਹੁਤ ਵਧੀਆ ਹੁੰਦਾ ਗਾ।
ਤੇ ਲਓ ਜੀ, ਆਪਣਾ ਇਹ ਜੂਸ ਬਣ ਕੇ ਤਿਆਰ ਹੋ ਚੁੱਕਿਆ ਹੈ। ਬਹੁਤ ਵਧੀਆ। ਥੋੜ੍ਹੀ ਬਰਫ਼ ਪਾ ਦਿੰਦੇ ਆ ਠੰਡੇ ਵਾਸਤੇ।